ਅੱਜਕੱਲ੍ਹ ਡਿਪਰੈਸ਼ਨ ਤੇ ਮਾਨਸਿਕ ਤਣਾਅ ਦੀ ਬਹੁਤ ਗੱਲ ਹੁੰਦੀ ਹੈ। ਦੇਖੋ, ਇੱਕ ਗੱਲ ਸਮਝ ਲਓ, ਤੁਸੀਂ ਕਮਜ਼ੋਰ ਨਹੀਂ ਗੇ। ਇਹ ਗੱਲ ਆਪਣੇ ਮਨ ਚੋਂ ਕੱਢ ਹੀ ਦਿਓ। ਜੇ ਤੁਹਾਨੂੰ ਕੋਈ ਕਹਿੰਦਾ ਨਾ ਕਿ ਤੂੰ ਤਾਂ ਕਮਜ਼ੋਰ ਆ, ਤੂੰ ਤਾਂ ਛੇਤੀ ਡਰ ਜਾਂਦਾ, ਇੱਦਾਂ ਨਹੀਂ ਹੁੰਦਾ। ਔਖਾ ਸਮਾਂ ਸਭ ਤੇ ਆਉਂਦਾ ਤੇ ਜਿਹਦੇ ਤੇ ਆਉਂਦਾ ਉਹਦੇ ਤੇ ਕੀ ਬੀਤਦੀ ਹੈ ਸਿਰਫ ਉਹ ਹੀ ਜਾਣਦਾ, ਹੋਰ ਕੋਈ ਨਹੀਂ ਸਮਝ ਸਕਦਾ ਇੱਥੇ। ਜਿੰਨੂੰ ਮਰਜ਼ੀ ਸੁਣਾ ਲਓ ਜਾ ਕੇ। ਪਰ ਜੇ ਤੁਹਾਨੂੰ ਅੰਦਰੋਂ ਲੱਗ ਰਿਹਾ ਕਿ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਰਹੇ ਹੋ, ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਤੁਸੀਂ ਬਹੁਤ ਜ਼ਿਆਦਾ ਸੋਚਦੇ ਹੋ, ਤਾਂ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹਾਂਗਾ, ਪਹਿਲੇ ਤਾਂ ਕਿਸੇ ਨੂੰ ਦੱਸੋ ਨਾ। ਸੋ ਪਹਿਲੇ ਤਾਂ ਕਿਸੇ ਨੂੰ ਕੁਝ ਦੱਸਣਾ ਨਹੀਂ, ਸਿਰਫ ਆਪਣੇ ਮਾਂ ਪਿਓ ਨੂੰ, ਭੈਣ ਭਰਾਵਾਂ ਨੂੰ, ਜਿਨ੍ਹਾਂ ਨੂੰ ਤੁਹਾਡਾ ਫਰਕ ਪੈਂਦਾ, ਉਹਨਾਂ ਨੂੰ ਆਪਣੇ ਦਿਲ ਦਾ ਹਾਲ ਸੁਣਾਓ। ਤੇ ਸਭ ਤੋਂ ਵੱਡਾ ਡਿਪਰੈਸ਼ਨ ਦਾ ਜੇ ਇਲਾਜ ਕਰਨਾ ਤੇ ਬਾਬਾ ਦੀਪ ਸਿੰਘ ਦੇ ਕੋਲ ਜਾ ਕੇ ਬਹਿ ਜਾਓ। ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰ ਦਿਓ, ਬਾਬਾ ਜੀ ਮੈਂ ਕਿਸੇ ਕਾਬਲ ਨਹੀਂ ਹੈਗਾ, ਮੈਂ ਤਾਂ ਡਰਦਾ ਹੀ ਬੜਾ, ਮੈਨੂੰ ਤੁਸੀਂ ਸਾਂਭ ਲਓ, ਮੇਰੀ ਰੱਖਿਆ ਕਰੋ। ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਆਪਣਾ ਸਭ ਕੁਝ ਰੱਖ ਦਿਓ। ਤੁਸੀਂ ਕੀ ਸੋਚ ਰਹੇ, ਤੁਹਾਡੇ ਦਿਲ 'ਚ ਕਿੰਨੀਆਂ ਹੀ ਚੀਜ਼ਾਂ ਚੱਲ ਰਹੀਆਂ, ਸਭ ਕੁਝ ਬਾਬਾ ਦੀਪ ਸਿੰਘ ਨੂੰ ਦੱਸ ਦਿਓ। ਆਪਣਾ ਮਨ ਹਲਕਾ ਕਰ ਦਿਓ ਬਾਬਾ ਜੀ ਦੇ ਅੱਗੇ ਜਾ ਕੇ। ਤੇ ਮੈਂ ਤੁਹਾਨੂੰ ਵਿਸ਼ਵਾਸ ਦੇ ਨਾਲ ਕਹਿੰਦਾ, ਜੇ ਤੁਸੀਂ ਬਾਬਾ ਦੀਪ ਸਿੰਘ ਨੂੰ ਆਪਣਾ ਸਹਾਰਾ ਬਣਾ ਲਓਗੇ ਨਾ, ਤਾਂ ਡਿਪਰੈਸ਼ਨ ਕੀ ਹੁੰਦਾ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਤੁਹਾਡੇ ਮਨ 'ਚੋਂ ਸੋਚ ਹੀ ਨਿਕਲ ਜਾਣੀ ਹੈ। ਬਾਬਾ ਜੀ ਤੁਸੀਂ ਤਾਂ ਸਭ ਦੀ ਲਾਜ ਰੱਖਣ ਵਾਲੇ ਹੋ, ਸਭ ਦੇ ਇੱਜ਼ਤ ਦੇ ਪਰਦੇ ਢੱਕੀ ਰੱਖਣਾ, ਕਿਸੇ ਦਾ ਕਦੇ ਮਜ਼ਾਕ ਤਮਾਸ਼ਾ ਨਾ ਬਣਨ ਦੇਣਾ।